ਮੇਰਾ ਪੀਰ ਜਾਣੇ ਮੇਰੀ ਪੀੜ। ਹੈਂ? ਕੋਈ ਹੈ ਇੱਥੇ ਵੀਰ ਭਰਾ, ਕੋਈ ਬੀਬੀ ਭੈਣਾ? ਹਾਂ ਵੀਰੇ, ਵੀਰੇ, ਬੜੀ ਭੁੱਖ ਲੱਗੀ, ਅੱਲਾ ਦੇ ਨਾਂ ਤੇ ਕੁਝ ਖਵਾ ਦੇ ਵੀਰੇ।
ਲੈ ਬਾਬਾ, ਆ ਫੜ।
ਹਾਂ, ਯਾ ਅੱਲਾ, ਬਹੁਤ ਕੁਝ।
ਚੱਲ।
ਵੀਰੇ, ਇਹ ਤਾਂ ਠੀਕ ਹੈ, ਬਰਗਰ ਪੀਜ਼ਾ ਨਹੀਂ ਖਵਾ ਸਕਦੇ?
ਬਾਬੇ, ਆ ਖੀਰ ਖਾਣੀ? ਖੀਰ ਖਾ ਲਾ।
ਵੀਰ, ਮੈਂ ਅੰਨ੍ਹਾ, ਮੈਂ ਖੀਰ ਕਦੀ ਖਾਧੀ ਨਹੀਂ ਹੈ। ਖੀਰ ਕਿਹੋ ਜਿਹੀ ਹੁੰਦੀ ਹੈ?
ਬਾਬੇ, ਚਿੱਟੇ ਰੰਗ ਦੀ ਹੁੰਦੀ ਐ, ਆ ਲੈ ਖਾ ਲਾ।
ਵੀਰ, ਮੈਂ ਅੰਨ੍ਹਾ ਹੈ, ਮੈਨੂੰ ਚਿੱਟਾ ਰੰਗ ਵੀ ਨਹੀਂ ਪਤਾ, ਚਿੱਟਾ ਰੰਗ ਕਿਹੋ ਜਿਹਾ ਹੁੰਦਾ ਹੈ? ਹੈਂ?
ਬਾਬੇ, ਚਿੱਟਾ ਰੰਗ ਬਗਲੇ ਵਰਗਾ ਹੁੰਦਾ।
ਓ ਭਰਾਵਾ, ਮੈਂ ਅੰਨ੍ਹਾ, ਮੈਨੂੰ ਨਹੀਂ ਪਤਾ ਬਗਲਾ ਕਿਹੋ ਜਿਹਾ ਹੁੰਦਾ ਹੈ।
ਬਗਲਾ?
ਹਾਂ, ਅੱਲਾ ਨੇ ਤੁਹਾਡੇ ਤੇ ਬਹੁਤ
ਆ ਵੇ ਬਾਬਾ, ਬਗਲਾ ਇਹੋ ਜਿਹਾ ਹੁੰਦਾ।
ਕਿੱਥੇ ਹੈ? ਕਿੱਥੇ ਹੈ? ਇਹ ਬਗਲਾ ਹੈ? ਇਹ ਬਗਲਾ ਹੈ? ਨਹੀਂ, ਐਡੀ ਟੇਢੀ ਚੀਜ਼ ਨਹੀਂ ਖਾਧੀ।
ਬਾਬਾ, ਨਹੀਂ, ਨਹੀਂ, ਓ ਬਾਬਾ।
ਨਹੀਂ, ਐ ਨਹੀਂ ਲੰਘਣੀ, ਤੁਸੀਂ ਖਾ
ਓ ਬਗਲਾ।